ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜਿਹੇ ਮੁੱਲ ਦੀਆਂ ਦੋ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਵਿਖਾਉਣੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇੱਕ ਨੰਬਰ ਤਾਂ ਬੱਚਾ ਤੁਹਾਨੂੰ ਸਕਰੀਨ ਤੇ ਹੀ ਦਿਸ ਰਿਹਾ, ਵੱਛੀ ਆ ਮਗਰ। ਦੋ ਨੰਬਰ ਤੇ ਪਤਾ ਨਹੀਂ ਕਿਹੜਾ ਜਾਨਵਰ ਆ, ਬਾਕੀ ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਨਾਮ ਤੇ ਐਡਰੈਸ ਦੱਸ ਜੀ,
ਨਾਂ ਜਗਦੇਵ ਸਿੰਘ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਜੀ।
ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ, ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ।
ਇੱਕ ਨੰਬਰ ਤੋਂ ਸ਼ੁਰੂ ਕਰ ਲੈ ਜਗਦੇਵ ਦਾ।
ਆ ਬਾਈ ਦੂਜਾ ਸੂਆ ਸੂਈ ਵੀ ਗਾਂ ਹਾਂ, ਕੱਲ ਸਵੇਰੇ ਸੂਈ ਆ ਬਾਈ ਚਾਰ ਸਾਢੇ ਚਾਰ ਵਜੇ।
ਕਿੰਨਵਾਂ ਸੂਆ? ਹੂੰ
ਤੇਰੇ ਮਗਰ ਵੱਛੀ ਆ ਬਾਈ।
ਜੇਰ ਪੈ ਗਈ।
ਹਾਂਜੀ ਹਾਂਜੀ ਬਾਈ, ਜੇਰ ਜੂਰ ਦੋਵੇਂ ਗਾਂਆਂ ਹੀ ਓਕੇ ਆਪਣੀਆਂ। ਇਹਦੀ ਬਾਈ ਤੇਰਾਂ ਚੌਦਾਂ ਕਿਲੋ ਸਟਾਰਟਿੰਗ ਆ ਬੌਲੇ ਦੀ।
ਬੌਲੀ ਤੇਰਾਂ ਚੌਦਾਂ ਕਿਲੋ ਹੈਗੀ ਆ।
ਹਾਂ ਬਾਈ, ਹਾਂ, ਆਪਣੇ ਘਰੇ ਬਾਈ ਦੋ ਡੰਗ ਚਾਰ ਡੰਗ ਚੋ ਸਕਦਾ ਅਗਲਾ।
ਕਿੰਨਾ ਕੁ ਪਿਆ ਦੂ?
ਦੁੱਧ ਬਾਈ ਹੁਣ ਜਿਹੜੀ ਸਟਾਰਟਿੰਗ ਆ ਯਾਰ ਵੀਹ ਕਿਲੋ ਤਾਂ ਪਾਈ ਦੇਣਾ ਬੜੇ ਆਰਾਮ ਨਾਲ ਇਹਨੇ। ਗਾਂ ਵਾਲੀ ਦੀ ਸਮਝ ਆ ਬਾਈ।
ਕੜੀਏ ਫਿਰ ਨੂੰ। ਦੋਸਤੋ, ਦੂਜੇ ਸੂਏ ਵੀਰ ਕਹਿੰਦਾ ਸੂਈ ਆ, ਕੱਲ ਦੀ ਸੂਈ ਆ, ਮਗਰ ਵੱਛੀ ਆ। ਕੱਲ ਦੀ ਸੂਈ ਆ, ਕੱਲ ਸਵੇਰ ਸੂਈ ਆ, ਮਗਰ ਵੱਛੀ ਆ ਪਿੰਕ ਨੋਜ ਵਾਲੀ।
ਹਾਂਜੀ ਹਾਂਜੀ ਬਾਈ, ਕੱਲ ਸੂਈ ਸਵੇਰੇ।
ਬਾਈ ਕਹਿੰਦਾ ਕੱਲ ਦੀ ਸੂਈ ਥੱਲੇ ਵੀਰ ਕਹਿੰਦਾ ਤੇਰਾਂ ਚੌਦਾਂ ਕਿਲੋ ਬੌਲੀ ਤਿਆਰ ਹੈ। ਤੇਰਾਂ ਚੌਦਾਂ ਕਿਲੋ ਬੌਲੀ ਤੋਂ ਵੱਛੀ ਨੇ ਸਟਾਰਟਿੰਗ ਕੀਤੀ ਹੈ। ਵਜਨ ਵੁਜਨ ਬਹੁਤ ਹੈ, ਹਵਾਨਾ ਸੋਹਣਾ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਬਹੁਤ ਸੋਹਣੇ ਹੱਥ ਦੀ ਚੁਆਈ ਵਾਲੇ ਥਣ ਹੈ, ਚੰਗੀ ਵਜਨ ਵਾਲੀ, ਪ੍ਰਿੰਟ ਵਾਲੀ, ਚਮਕ ਦਮਕ ਵਾਲੀ। ਦੂਜਾ ਸੂਆ, ਤਾਜੀ ਸੂਈ ਵੈੜ, ਚਿੱਟੇ ਰੰਗ ਦੀ ਵੱਛੀ ਹੈ, ਵਿੱਚ ਕਾਲੇ ਰੰਗ ਦੀਆਂ ਬਰੀਕ ਬਰੀਕ ਬਿੰਦੀਆਂ ਜੀਆਂ, ਜਿੰਨੇ ਕਬੂਤਰ ਵਰਗੀ ਆ। ਬਾਕੀ ਮਗਰ ਵੀ ਵੱਛੀ ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੈ। ਜੇ ਵੱਛਾ ਹੁੰਦਾ ਲੈ ਜਾਣਾ ਫੇਰ ਵੀ ਨਾਲ ਪੈਣਾ ਸੀ, ਪਰ ਫੀਮੇਲ ਕਫ ਵਛੜੀ ਹੈ, ਜਿਹੜਾ ਦੋ ਮਹੀਨੇ ਚਾਰ ਮਹੀਨੇ ਦੁੱਧ ਪਿਆਉਂਗੇ ਰਾਸ ਆਜੂ। ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵੈੜ ਤਿਆਰ ਹੋ ਜੂ। ਡੱਬੀ ਵੱਛੀ ਪ੍ਰਿੰਟ ਵਾਲੀ।
ਵੱਛੀ ਇਹਦੇ ਨਾਲ ਬਾਈ ਚੰਗੀ ਆ ਗਈ।
ਹੂੰ ਵੱਛੀ ਆਪਦੀ ਮਾਂ ਨਾਲੋਂ ਵੀ ਵੱਧ ਜਾਤ 'ਚ ਹੈ ਹੈਗੀ। ਵੱਡੀ ਵੈੜ ਵੀ ਚੰਗੀ ਆ, ਪਰ ਛੋਟਾ ਬੱਚਾ ਉਹਦੇ ਨਾਲੋਂ ਵੀ ਵੱਧ ਚੰਗਾ ਆ। ਚਵਾਈ ਵੇਖ ਲਓ, ਮੋਟੀ ਧਾਰ ਹੈ, ਚਵਾਈ ਦੀ ਇੱਕ ਨੰਬਰ ਆ। ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗਦਾ ਹੋਣਾ, ਅੰਗੂਠੇ ਜਿੰਨੀ ਮੋਟੀ ਧਾਰ ਆ।
ਆਹ ਵੀਰੇ
ਹੂੰ ਚਵਾਈ ਦੀ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਅੰਗੂਠੇ ਵਰਗੀ ਮੋਟੀ ਧਾਰ ਆ। ਠੀਕ ਹੈ ਜਗਦੇਵ। ਪੂਰੀ ਭਾਰੀ ਫੁੱਲ ਜਾਨ ਵਾਲੀ, ਦੂਜਾ ਸੂਆ, ਤਾਜੀ ਸੂਈ ਵੈੜ, ਮਗਰ ਵੱਛੀ, ਕੱਲ ਦੀ ਸੂਈ ਥੱਲੇ ਤੇਰਾਂ ਚੌਦਾਂ ਕਿਲੋ ਕੰਡੇ ਵਾਲੀ ਬੌਲੀ ਤਿਆਰ ਹੈ। ਜਿਹੜੇ ਭੈਣ ਭਰਾ ਦੇ ਪਸੰਦ ਆਊ ਦੋ ਟਾਈਮ ਚੋ ਕੇ ਲੈ ਜੇ ਅਗਲਾ, ਭਾਵੇਂ ਚਾਰ ਟਾਈਮ ਚੋ ਕੇ ਲੈ ਜੇ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਪਚਵੰਜਾ ਦਾ, ਬਾਰਾਂ ਵਜੇ ਚ ਪੰਜ ਮਿੰਟ ਪਏ ਆ। ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਰਵਾਨਾ ਬੌਲੀ ਨਾਲ ਭਰ ਲੈਣਾ। ਜਾਇਜ਼ ਜਿਹਾ ਮੁੱਲ ਜਗਦੇਵ
ਪੈਂਹਠ ਹਜ਼ਾਰ ਚ ਮਾਨਤਾਨ ਕਰ ਦਾਂਗੇ ਵੱਡੇ ਬਾਈ।
ਪੈਂਹਠ ਹਜ਼ਾਰ ਚੋਂ ਵੀਰ ਕਹਿੰਦਾ ਮਾਨਤਾਨ ਹੋ ਜੂ, ਵੀਹ ਕਿਲੋ ਵੈੜ ਦੁੱਧ ਪਿਆ ਜੂ। ਜਿਹੜੇ ਹਿਸਾਬ ਨਾਲ ਕੱਲ ਦੀ ਸੂਈ ਤੇਰਾਂ ਚੌਦਾਂ ਕਿਲੋ ਕੰਡੇ ਵਾਲੀ ਬੌਲੀ ਦੇਈ ਜਾਂਦੀ ਆ।
ਆ ਤੜਕੇ।
ਜਮਾ ਸਾਫ਼ ਕੀਤੀ ਹੈ ਬਾਈ ਵੱਡੇ ਬਾਈ ਆਪਣੀ।
ਠੀਕ ਹੈ।
ਨਹੀਂ ਆ ਵਪਾਰੀਆਂ ਨੂੰ ਵੀਡੀਓ ਬਣਾਉਂਦੇ ਤਾਂ ਪੱਟ ਨਹੀਂ ਦਾ ਮੁੜਨਾ ਸੀਗਾ।
ਹਾਂ
ਆਪਣੀ ਜਮਾ ਸਾਫ਼ ਕੀਤੀ, ਤੈਨੂੰ ਲੇਵੇ ਚੱਕ ਦਿੰਦੀ ਹੋਗੀ ਬਾਈ।
ਹਾਂ ਦੋਸਤੋ, ਆਹ ਲੇਵਾ ਢਿੱਲਾ, ਤੇ ਜੇ ਨਾ ਸੁਬਾਹ ਚੋਈ ਹੁੰਦੀ ਹਵਾਨਾ ਫਸਿਆ ਹੋਣਾ ਸੀਗਾ ਪੱਟਾਂ 'ਚ, ਪਰ ਸੁਬਾਹ ਦੀ ਚਵਾਈ ਹੋਈ ਆ। ਤੇਰਾਂ ਚੌਦਾਂ ਕਿਲੋ ਕੰਡੇ ਵਾਲੀ ਬੌਲੀ ਜਿਹੜੀ ਕੱਲ ਦੀ ਸੂਈ ਚਵਾਈ ਜਾਂਦੀ ਆ, ਵੀਹ ਕਿਲੋ ਦੁੱਧ ਚਵਾਉਣ ਦਾ ਹੱਕ ਬਣਦਾ, ਮਾਨਤਾਨ ਹੋ ਜੂ। ਤੇ ਨਹੀਂ ਤਾਂ ਆਵਾਂ ਤਾਜ਼ੀਆਂ ਸੂਈਆਂ ਵਹਿੜਾਂ ਪੰਜ ਪੰਜ ਛੇ ਛੇ ਕਿਲੋ ਦੁੱਧ ਦਿੰਦੀਆਂ, ਜਿਹੜੀਆਂ ਥੋੜੇ ਦੁੱਧ ਵਾਲੀਆਂ ਹੁੰਦੀਆਂ। ਇਹਦੇ ਥੱਲੇ ਤਾਂ ਤੇਰਾਂ ਚੌਦਾਂ ਕਿਲੋ ਕੰਡੇ ਵਾਲੀ ਬੌਲੀ ਆ। ਦੋ ਨੰਬਰ ਤੇ ਆ ਜਗਦੇਵ ਆ।
ਆਹ ਪਹਿਲਾ ਸੂਆ ਵੱਛੀ ਆ ਬਾਈ, ਇਹਨੂੰ ਅੱਜ ਬਾਈ ਤੀਜਾ ਦਿਨ ਆ ਸੂਈ ਨੂੰ।
ਠੀਕ ਹੈ,
ਆਪਣੇ ਫੋਨ 'ਚ ਦੀ ਵੀਡੀਓ ਬਾਈ, ਆਪਣੇ ਘਰੇ ਸੂਈ ਆ ਗਾਂ ਬਾਈ। ਆਹ ਜੇਰ ਜੂਰ ਜਮਾਂ ਕੰਪਲੀਟ ਆ ਗਈ ਆ ਨਾ ਬਾਈ।
ਠੀਕ ਹੈ,
ਤੇ ਕਾੜਾ ਦਿੱਤਾ ਨਾ, ਭਾਲ ਪਾ ਗਈ ਆ ਵੱਛੀ ਆਹ।
ਹੂੰ
ਥਣਾ ਥਣਾ ਦੀ ਆ ਵੀ ਓਕੇ। ਇਸ ਲਈ ਬਾਈ ਦਸ ਕਿਲੋ ਜਮਾਂ ਬੋਲੀ ਨੱਟ ਤਿਆਰ ਆ ਗਈ ਬੱਚੇ ਨੂੰ ਚੰਗਾ ਕੇ।
ਠੀਕ ਹੈ,
ਜੇ ਬੱਚੇ ਨਹੀਂ ਚੰਗਾਉਣਾ ਫਿਰ ਬਾਰਾਂ ਸਾਢੇ ਬਾਰਾਂ ਕਿਲੋ ਕੱਢ ਦੂਗੀ।
ਠੀਕ ਹੈ।
ਅਸੀਂ ਬੱਚੇ ਨੂੰ ਚੰਗਾ ਕੇ ਪੰਜ ਪੰਜ ਕਿਲੋ ਬੋਲੀ ਚੋਣੀ ਆ ਬਾਈ ਥੱਲੋਂ ਇਹਦੇ।
ਦੋਨੇ ਟਾਈਮ ਕਿੰਨਾ ਕੁ ਦੁੱਧ ਦੇ ਦੂ?
ਹਾਂਜੀ ਬਾਈ, ਦੁੱਧ ਬਾਈ ਦੇਊਗੀ ਪੰਦਰਾਂ ਸੋਲਾਂ ਕਿਲੋ।
ਕੱਢੀਏ ਬਾਹਰ ਨੂੰ। ਦੋਸਤੋ, ਤੁਸੀਂ ਇਮਾਨਦਾਰੀ ਵਾਲੀਆਂ ਗੱਲਾਂ ਸੁਣ ਹੀ ਲਈਆਂ ਹੋਣੀਆਂ। ਇਹਦਾ ਵੀਰ ਨੇ ਕਿਹਾ ਤੇਰਾਂ ਚੌਦਾਂ ਕਿਲੋ ਬੌਲਾ ਕੱਲ ਦੀ ਸੂਈ ਥੱਲੇ ਤਿਆਰ ਆ, ਵੀਹ ਕਿਲੋ ਦੁੱਧ ਪਿਆ ਜੂ। ਕਹਿਣ ਨੂੰ ਦੋ ਨੰਬਰ ਵੱਡੀ ਵਹਿੜ ਆ, ਇਹਦੇ ਥੱਲੇ ਵੀ ਬਾਈ ਬੌਲਾ ਤੇਰਾਂ ਚੌਦਾਂ ਕਹਿ ਜਾਂਦਾ, ਪਰ ਇਹਦੇ ਥੱਲੇ ਦਸ ਕਿਲੋ ਆ ਬੱਚੇ ਨੂੰ ਚੰਗਾ ਕੇ, ਬਿਨਾਂ ਬੱਚੇ ਤੋਂ ਬਾਰਾਂ ਸਾਢੇ ਬਾਰਾਂ, ਇਹ ਪੰਦਰਾਂ ਸੋਲਾਂ ਕਿਲੋ ਦੁੱਧ ਪਿਆਊ। ਇੱਕ ਨੰਬਰ ਵੀਹ ਕਿਲੋ ਦੁੱਧ ਪਿਆ ਜੂ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਜਿੰਨੀ ਵੀਰ ਬੌਲੀ ਦੱਸਦਾ, ਭਾਵੇਂ ਦੋ ਟਾਈਮ ਚੋਲਿਓ ਭਾਵੇਂ ਚਾਰ ਟਾਈਮ ਚੋਲਿਓ, ਸੁਬਾਹ ਦੀ ਚਵਾਈ ਹੋਈ ਆ, ਜਮਾਂ ਖਾਲੀ ਕੀਤੀਆਂ ਵਾ ਵਹਿੜਾਂ, ਤੁਹਾਨੂੰ ਹਵਾਨੇ ਹੀ ਦੱਸਦੇ ਹੋਣੇ ਆ।
ਆਹ ਵੈੜ ਦਾ ਬਾਈ ਕੱਦ ਕਾਠ ਵੀ ਬਹੁਤ ਆ ਗਈ,
ਹਾਂ, ਪੂਰੀ ਵੱਡੀ ਵਹਿੜ ਆ। ਜੇ ਸੁਬਾਹ ਦੀ ਚਵਾਈ ਨਾ ਹੁੰਦੀ ਤੁਹਾਨੂੰ ਵਹਿੜਾਂ ਫਸੀਆਂ ਫਿਰਦੀਆਂ ਹੋਣੀਆਂ ਸੀ। ਬਾਕੀ ਤੁਸੀਂ ਵੇਹਣੇ ਹੀ ਆ, ਸਕਰੀਨ ਤੇ ਵੇਖ ਹੀ ਰਹੇ ਆ, ਦੋਵਾਂ ਦੇ ਹਵਾਨਿਆਂ 'ਚ ਢਿੱਲਾਂ ਪਈਆਂ, ਤਾਜ਼ੀਆਂ ਸੂਈਆਂ। ਜੇ ਨਾ ਚੋਈਆਂ ਹੁੰਦੀਆਂ ਫਿਰ ਤਾਂ ਹਵਾਨੇ ਭਰੇ ਹੋਣੇ ਸੀਗੇ, ਥਣ ਗੁੱਟ ਵਾਂਗੂ ਆਕੜੇ ਹੋਣੇ ਸੀਗੇ, ਪਰ ਥਣ ਕੋਈ ਪਸਮੇ ਨਹੀਂ, ਢਿੱਲੇ ਪਏ ਆ ਥਣ। ਚਵਾਈ ਇਹਦੀ ਵੀ ਵੇਖ ਲਓ, ਚਵਾਈ ਦੀ ਬਾਈ ਕਹਿੰਦਾ ਦੋਵੇਂ ਵਹਿੜਾਂ ਓਕੇ ਆ।
ਜਮਾ ਓਕੇ ਆ ਬਾਈ। ਚਵਾਈ ਚੂਈ ਦਾ ਪੂਰ ਸੱਟ ਦੀ ਗਾਰੰਟੀ ਆ ਇਹਨਾਂ ਦੀ।
ਭੂਰ ਛਿੱਟੇ ਦੀ ਵੀਰ ਕਹਿੰਦਾ ਗਾਰੰਟੀ ਆ। ਆ ਮਗਰਲੇ ਥਣਾਂ ਦੀ ਚਵਾਈ ਤੁਸੀਂ ਵੇਖ ਰਹੇ ਆ। ਇਹ ਪਹਿਲਾ ਨਾ,
ਹਾਂਜੀ, ਆ ਪਹਿਲਾ ਸੂਆ ਬਾਈ।
ਇਹ ਪਹਿਲਾ ਸੂਆ ਆ। ਵੇਖੋ ਥਣ ਖਿੱਚਿਆ ਤੇ ਹੁਣ ਬਰੋਬਰ ਦਿਸਣ ਲੱਗ ਪਿਆ। ਉਹ ਤਾਂ ਇੱਕ ਸਾਈਡ ਮਿੱਠਾ ਕਾੜਾ ਦਿੱਤਾ ਹੀ ਤਾਂ ਭਾਲਾ ਭਾਲ ਤੁਹਾਨੂੰ ਦਿਸ ਹੀ ਰਹੀ ਆ।
ਆਵੇ ਭਾਲਾ ਬਾਈ, ਆ ਵੀ ਹਿੱਲੀ ਜਾਂਦੀ ਭਾਲਾ ਵੀ, ਆ ਵੀ ਹਿੱਲੀ ਜਾਂਦੀ ਹੈਗੀ।
ਹੂੰ ਹੂੰ ਜਾਇਜ਼ ਜਿਹਾ ਮੁੱਲ ਜਗਦੇਵ ਇਹਦਾ।
ਆ ਬਾਈ ਬਵੰਜਾ ਹਜ਼ਾਰ ਦੀ ਦੇ ਦਾਂਗੇ ਵੱਡੇ ਬਾਈ।
ਠੀਕ ਹੈ,
ਮੁੱਲ ਕਰਾਉਣ ਨੂੰ ਪਚਵੰਜਾ ਕਰਾ ਲਏ, ਕੋਈ ਸੱਠ ਕਰਾ ਲਏ, ਬਵੰਜਾ ਹਜ਼ਾਰ ਦੀ ਦੇ ਦਾਂਗੇ। ਬਵੰਜਾ ਹਜ਼ਾਰ ਚ ਮਾਨ ਤਾਨ ਕਰ ਦਾਂਗੇ ਬਾਈ, ਕੋਈ ਲੈਣ ਵਾਲਾ ਹੋਵੇ ਬਾਈ।
ਮੁੱਲ ਠੀਕ ਹੈ।
ਹਾਂਜੀ ਬਾਈ,
ਮੁੱਲ ਬਾਈ ਕਹਿੰਦਾ ਭਾਵੇਂ ਪਚਵੰਜਾ ਹਜ਼ਾਰ ਕਰਾ ਲਓ, ਭਾਵੇਂ ਸੱਠ ਹਜ਼ਾਰ ਕਰਾ ਲਓ, ਬਵੰਜਾ ਹਜ਼ਾਰ ਦੀ ਦੇ ਦੇਣੀ ਆ। ਕੋਈ ਭੈਣ ਭਰਾ ਬਾਈ ਕਹਿੰਦਾ ਵੈੜ ਮੰਗੇ ਸਹੀ, ਖੁੱਲਾ ਮਾਨਤਾਨ ਕਰ ਦੂੰ।
ਸਾਡਾ ਬੱਚੇ ਨੇ ਬਾਈ ਨਖੇੜ ਬਹੁਤ ਵਧੀਆ ਸਾਹਮਣੇ ਨੇ ਆਵੇ ਨਾ ਬਾਈ, ਬੱਚੇ ਭਾਲ ਆ ਬਾਈ।
ਹੂੰ ਹਾਂ, ਸਾਈਡ ਤਾਂ ਹੀ ਵਿਖਾਉਂਦੀ ਹੈ ਕਿ ਭਾਲ ਕਰਕੇ।
ਨਾ ਥਾਣੇ ਨਖੇੜ ਵੀ ਜਾਣੇ ਸੀ ਬਾਈ, ਜੇ ਤੜਕੇ ਨਾ ਜਾਂਦੇ ਨਾ ਆਪਾਂ ਥਾਣੇ ਨਖੇੜ ਵੀ ਜਾਣੇ ਸੀਗੇ।
ਹਾਂ ਹੂੰ ਸਹੀ ਆ।
ਆਪਾਂ ਗਲਤ ਕੰਮ ਕਰਨਾ ਹੀ ਨਹੀਂਗਾ।
ਹੂੰ ਠੀਕ ਹੈ।
ਦੋਸਤੋ, ਬਾਈ ਕਹਿੰਦਾ ਜੇ ਸੁਬਾਹ ਦੀ ਚਵਾਈ ਨਾ ਕੀਤੀ ਹੁੰਦੀ, ਹਵਾਨਾ ਦੁੱਗਣਾ ਵਿਖਾਉਣਾ ਸੀ ਤੇ ਆਪੇ ਥਣ ਦੂਰ ਵਿਖਾ ਦੇਣੇ ਸੀ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਿਲਕੁਲ ਜਾਇਜ਼ ਜੀ ਕੀਮਤ ਦੀਆਂ ਦੋ ਵੈੜ, ਇੱਕ ਨੰਬਰ ਥੱਲੇ ਤੇਰਾਂ ਚੌਦਾਂ ਕਿਲੋ ਬੌਲੀ ਆ, ਦੁੱਧ ਵੀ ਮੱਝ ਵਰਗਾ ਹੋਊਗਾ, ਭਾਵੇਂ ਚਾਰ ਟਾਈਮ ਚੋਲਿਓ। ਮਗਰ ਵੱਛੀ, ਦੁੱਧ ਵੀਹ ਕਿਲੋ ਵੀਰ ਦੱਸਦਾ ਪਿਆਜੂ। ਦੋ ਨੰਬਰ ਥੱਲੇ ਦਸ ਕਿਲੋ ਬੌਲੀ ਆ, ਬੱਚੇ ਨੂੰ ਚੰਗਾ ਕੇ। ਬਿਨਾਂ ਬੱਚੇ ਤੋਂ ਬਾਰਾਂ ਸਾਢੇ ਬਾਰਾਂ ਕਿਲੋ ਕੰਡੇ ਵਾਲੀ ਬੌਲੀ ਹੋਊ, ਭਾਵੇਂ ਬਿਨਾਂ ਬੱਚੇ ਤੋਂ ਕੰਡੇ ਤੇ ਜੋਖ ਲਈ ਅਗਲਾ ਬੌਲੀ। ਬਾਕੀ ਫੋਨ ਨੰਬਰ ਸਕਰੀਨ ਤੇ। ਬਹੁਤ ਸੋਹਣੀਆਂ ਦੋ ਵੈੜ, ਇੱਕ ਨੰਬਰ ਪਹਿਲਾ ਦੂਜਾ ਸੂਆ, ਦੋ ਨੰਬਰ ਪਹਿਲਾ ਸੂਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।